ਨੋਰੀ ਦੀਆਂ ਬਾਤ ਬਾਤ ਮੁਬਾਰਕਾਂ ਕਹਿੰਦਾ ਸਾਰਿਆਂ ਨੂੰ ਸੋ ਅੱਜ ਇਹ ਖੁਸ਼ੀਆਂ ਕਰਮਾ ਪਾਗਾ ਵਾਲਾ ਮੁਬਾਰਕ ਦਿਨ ਕਿ ਮੈਂ ਪਹਿਲਾਂ ਕਿਹਾ ਸੀ ਕਹਿੰਦੇ ਨੇ ਕਿ ਇਹ ਤਾਂ ਪੋਟੋਗੈਨ ਦੀ ਸਰਜ ਨਹੀਂ ਕੋਈ ਸਰਕਾਰ ਉਹ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਮੇਰੇ ਸਾਰੇ ਵੀਰ ਚੇਅਰਮੈਨ ਸਬਾਰ ਵਲੰਟੀਅਰਸ ਮੇਰੇ ਵੱਡੇ ਵੀਰ ਮਨੂਨ ਮਾਨਸ ਸਿੰਘ ਕਮਲ ਹੀਰ ਜੀ ਤੇ ਪਿੰਡ ਕੁੜਕਾਂ ਦੀ ਸਾਰੀ ਸੰਗਤ ਆਓ ਹੱਥ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਆ ਜੋਨ ਵੀਰ ਜੀ ਦਾ ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਲਿਖਿਆ ਮੇਰੀ ਬੇਨਤੀ ਹੈ ਤੁਸੀਂ ਵੀ ਉੱਪਰ ਹੀ ਆ ਜਿਓ ਸੋ ਬਹੁਤ ਨੇਕ ਭਰਲਾ ਬਹੁਤ ਵਿਲੱਖਣ ਸੋਚ ਹੈ ਕਿ ਆਪਾਂ ਨੂੰ ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ ਪੁੱਤਾਂ ਦੀ ਲੋਹੜੀ ਤਾਂ ਹਰੇਕ ਆਗਿਆ ਉਹਦੇ ਘਰ ਕਰਦਾ ਹੈ ਸਾਰਿਆਂ ਨੂੰ ਚਾਹ ਹੁੰਦਾ ਵੀ ਸਾਡੇ ਘਰ ਬੱਚਾ ਪੈਦਾ ਹੋਇਆ ਹੈ ਅਸੀਂ ਲੋਹੜੀ ਦਾ ਚਾ ਕਰਾਂਗੇ ਲੋਹੜੀ ਮਨਾਵਾਂਗੇ ਪਰ ਕਿਸੇ ਹੋਰ ਬਾਰੇ ਸੋਚਣਾ ਬਹੁਤ ਔਖਾ ਹੈ ਹਰੇਕ ਬੰਦੇ ਦੀ ਸੋਚ ਇਹ ਜੀ ਹੁੰਦੀ ਨਹੀਂ ਵਰਨਾ ਹੀ ਕੋਈ ਬੰਦਾ ਹੁੰਦਾ ਹੈ ਜੋ ਇਹਦੀ ਸੋਚ ਰੱਖਦਾ ਹੈ ਫੋ ਅਸੀਂ ਧੰਨਵਾਦ ਕਰਦੇ ਹਾਂ ਪਿੰਦੂ ਵੀਰ ਜੀ ਦਾ ਤੇ ਮੈਂ ਸਾਰੀ ਸਾਥ ਸੰਗਤਾਂ ਨੂੰ ਧੰਨਵਾਦ ਕਰਦੀ ਆ ਜਿਹੜੇ ਇੱਥੇ ਬਹੁਤ ਚਾਵਾ ਨਾਲ ਪਹੁੰਚੇ ਤੁਸੀਂ ਤੇ ਆਂ ਆ ਬਾਵਾਂ ਵੀ ਨੇ ਮੇਰੇ ਵਰਗੀਆਂ ਜਿਹੜੀਆਂ ਨੱਚ ਰਹੀਆਂ ਸੀਗੀਆਂ ਆਪ ਦਾ ਪੂਰਾ ਇੰਜੋਏ ਕਰਦੇ ਕਿਤੇ ਨਾ ਈਆਂ ਪੁਕਾਲਾ ਜਿਹੜਾ ਵਰਕ ਹੈ ਉਹ ਬਹੁਤ ਮਿਟ ਗਿਆ ਮੈਨੂੰ ਲੱਗਦਾ ਧੀਆਂ ਦੇ ਹੋਣ ਦਾ ਜਿਆਦਾ ਚਾਹ ਚੜਦਾ ਹੈ ਕਿ ਪਤਾ ਹੁੰਦਾ ਹੈ ਇਹਨਾਂ ਨੇ ਤਾਂ ਆਪ ਹੀ ਕਿਸੇ ਨਾ ਕਿਸੇ ਮੰਜ਼ਲ ਤੇ ਪਹੁੰਚ ਜਾਣਾ ਸਾਨੂੰ ਜਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਇੱਕ ਸਹੀ ਰਸਤਾ ਦਿਖਾਉਣ ਦੀ ਲੋੜ ਹੈ ਇੱਕ ਮੌਕਾ ਦੇਣ ਦੀ ਲੋੜ ਹੁੰਦੀ ਹੈ ਬੱਚੇ ਨੂੰ ਕਿ ਉਹਨੂੰ ਚੰਗੀ ਐਜੂਕੇਸ਼ਨ ਮਿਲ ਜੇ ਉਹਨੂੰ ਗੁਣਯਾਦਾਰੀ ਦੀ ਸਮਝ ਆ ਜਾਵੇ ਬੱਚੇ ਨੇ ਆਪ ਹੀ ਮੰਜ਼ਲ ਆਪ ਹੀ ਲੱਭ ਲੈਣੀ ਹੈ ਕੋਈ ਮਾਪੇ ਜਾਂ ਆਪਣੇ ਆਪ ਤੇ ਬੋਝ ਨਾ ਲਿਆ ਕਰੋ ਇਸ ਹਾਲਤਾਂ। ਛੋਟੀ ਜੀ ਜ਼ਿੰਦਗੀ ਹੈ ਮੈਨੂੰ ਲੱਗਦਾ ਇੰਜੋਏ ਕਰ ਲੈਣੀ ਚਾਹੀਦੀ ਹੈ ਆਪਣੀ ਦਰਗਾਣੀ ਚ ਵੀ ਆਉਂਦਾ ਹੈ। ਕਿ ਸੋਖਿਓ ਮੰਦਾ ਆਖੀਏ ਜਦ ਜੰਮੇ ਰਾਜਾ ਸੋ ਸਮਾਨਕ ਦੀ ਦੇਣ ਹੈ ਬਹੁਤ ਕੀਮਤੀ ਬੱਚੇ ਨੇ ਹਰੇਕ ਬੱਚਾ ਬਹੁਤ ਕੀਮਤੀ ਹੈ ਉਹ ਬਹੁਤ ਸੰਭਾਲ ਕੇ ਰੱਖਿਆ ਕਰੋ। ਉਹਨੂੰ ਚੰਗੀਆਂ ਚੀਜ਼ਾਂ ਸਿਖਾਓ ਦੁਨੀਆਦਾਰੀ ਚ ਵਿਚਰਨਾ ਸਿਖਾਓ। ਮੈਨੂੰ ਲੱਗਦਾ ਅੱਜ ਕੱਲ ਦੇ ਬੱਚੇ ਇੰਨੇ ਕੁ ਟੈਲੈਂਟਿਡ ਨੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ ਆਪਾਂ ਨੂੰ ਜ਼ਿਆਦਾ ਸਹੀ ਪਰਿਸ਼ਕਾਤੋ ਉਹ ਆਪ ਹੀ ਕਿਸੇ ਨਾ ਕਿਸੇ ਰਸਤੇ 'ਤੇ ਪੈ ਜਾਣਗੇ ਤੇ ਅੱਜ ਕੱਲ ਦੀਆਂ ਮਾਵਾਂ ਮੈਨੂੰ ਲੱਗਦਾ ਜ਼ਿਆਦਾ ਐਜੂਕੇਟਡ ਤੁਹਾਨੂੰ ਵੀ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਕੀ ਕੀ ਕਰਨਾ ਸਾਰੀਆਂ ਹੱਸ ਰਹੀਆਂ ਨੇ ਕਿਉਂਕਿ ਸਾਰੇ ਪੜੇ ਲਿਖੇ ਹੋ ਤੁਸੀਂ ਪੰਜਾਬ ਆਪਣਾ ਬਹੁਤ ਤਰੱਕੀ ਕਰ ਰਿਹਾ ਹੈ ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਤਿਆਂ ਤੋਂ ਵਧੀਆ ਆਪਾਂ ਐਜੂਕੇਸ਼ਨ ਦੇ ਦੀਏ ਕਿਸੇ ਨਾ ਕਿਸੇ ਰਸਤੇ ਪਾ ਦੀਏ ਸੋ ਮੁੱਖ ਮੰਤਰੀ ਸਾਹਿਬ ਵੀ ਆਪਦੀ ਮਿਹਨਤ ਕਰ ਰਹੇ ਨੇ ਪਰ ਪੰਜਾਬ ਦੀ ਤਰੱਕੀ ਤਾਂ ਹੀ ਹੋਊ ਜੇ ਥੋਡੇ ਸਾਰਿਆਂ ਦੀ ਤਰੱਕੀ ਹੋਵੇ ਜੇ ਇੱਕ ਇੱਕ ਘਰ ਦੀ ਤਰੱਕੀ ਹੋਊਗੀ ਥੋਡੇ ਨਾਲ ਹੀ ਪੰਜਾਬ ਹੈ ਜੇ ਪੰਜਾਬ ਦੇ ਬੱਚੇ ਪੜ੍ਹਨਗੇ ਲਿਖਣਗੇ ਵਧੀਆ ਨੌਕਰੀਆਂ ਤੇ ਲੱਗਣਗੇ ਤਾਂ ਹੀ ਪੰਜਾਬ ਤਰੱਕੀ ਕਰੂਗਾ ਪੰਜਾਬ ਉਹੀ ਪ੍ਰਸਾਦ ਪੰਜਾਬ ਬਣੂਗਾ ਇਹ ਲੋੜੀਆਂ ਦੇ ਮੇਲੇ ਆਪਾਂ ਦੇਖਿਆ ਕਿ ਭੁੱਲ ਹੀ ਗਏ ਸੀ ਕਿ ਲੋੜ ਲੋੜੀਆਂ ਵੀ ਮਨਾਉਣਾ ਐਨਾ ਟ੍ਰੈਂਡ ਚੱਲ ਗਿਆ ਸੀ ਕਿ ਆਪਾਂ ਬਾਹਰ ਭੇਜ ਦਈਏ ਬੱਚਿਆਂ ਨੂੰ ਜਿਹਨੇ ਕਿਵੇਂ ਜੋਰ ਲਾ ਕੇ ਉੱਥੇ ਜਾ ਕੇ ਆਉਣਾ ਸੈੱਟ ਹੋ ਜਾਣਾ ਬਹੁਤ ਮਾਨਕ ਦਾ ਸ਼ੁਕਰਾਨਾ ਕਰਦੇ ਆ ਕਿ ਇਹ ਤਿਉਹਾਰ ਜਿਹੜੇ ਨੇ ਆਪਣੇ ਭਰਾਤਾਂ ਇਹ ਦੁਆਰਾ ਹੋਣ ਜਾਏ ਜੇ ਲੋਕ ਆਪਦੇ ਮਨਾ ਰਹੇ ਨੇ ਲੋੜੀਆਂ ਨੂੰ ਚਾਵਾਂ ਨਾਲ ਤੀਆਂ ਨੂੰ ਬਹੁਤ ਚਾਵਾਂ ਨਾਲ ਅੱਜ ਕੱਲ੍ਹ ਲੋਕ ਮਨਾ ਰਹੇ ਨੇ ਸੋ ਸਰਕਾਰ ਪਰਲੇ ਕਰ ਰਹੀ ਹੈ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਵੇਂ ਤੁਸੀਂ ਪਿਆਰ 2022 ਚ ਮੁੱਖ ਮੰਤਰੀ ਸਾਹਿਬ ਨੂੰ ਬਖਸ਼ਿਆ ਓਵੇਂ ਪਿਆਰ ਕਰਦੇ ਰਹੋ ਕਦੇ ਵੀ ਅਸੀਂ ਕੰਮਾਂ 'ਚ ਕਮੀ ਨਹੀਂ ਆਉਣ ਦੇਣੇ ਜਿੰਨੇ ਜੋਗੇ ਹੈਗੇ ਥੋੜੇ ਵਿੱਚ ਹਾਜ਼ਰ ਰਹਾਂਗੇ ਥੋੜੇ ਵਿੱਚ ਵਿਚਰਦੇ ਰਹਾਂਗੇ ਮੈਂ ਸਿਆਸੀ ਪ੍ਰੋਗਰਾਮਾਂ ਦੇ ਨਾਲ ਕਿਤੇ ਜਾਵਾਂ ਨਾ ਜਾਵਾਂ ਜਿੱਥੇ ਧੀਆਂ ਦੀ ਗੱਲ ਹੋਵੇ ਜਿੱਥੇ ਸਮਾਜ ਦੀ ਗੱਲ ਹੋਵੇ ਮੈਂ ਤੋਂ ਨਾ ਨਹੀਂ ਕੀਤੀ ਜਾਂਦੀ ਮੇਰਾ ਤਾਂ ਇਹ ਕਰਦਾ ਕਿ ਆਪਦੇ ਲੋਕਾਂ ਨੂੰ ਮਿਲ ਕੇ ਆਵਾਂ ਕੋਈ ਥੋੜੇ ਤੋਂ ਗੱਲ ਸਿੱਖਣ ਨੂੰ ਮਿਲਦੀ ਹੈ ਕੋਈ ਅਸੀਂ ਥੋੜੀ ਨਾਲ ਗੱਲ ਕਰ ਲੈਨੇ ਆ ਵਧੀਆ ਲੱਗਦਾ ਜਿਵੇਂ ਮੈਡਮ ਨੇ ਵੀ ਤੁਹਾਨੂੰ ਪਹਿਲਾਂ ਦੱਸਿਆ ਵੀ ਅੱਜ ਪੰਜਾਬ ਚ ਸਭ ਤੋਂ ਜ਼ਿਆਦਾ ਐਸਐਸਪੀ ਕੁੜੀਆਂ ਅਤੇ ਡੀਸੀ ਕੁੜੀਆਂ ਲੱਗੀਆਂ ਹੋਈਆਂ ਨੇ ਕੁੜੀਆਂ ਕਿਸੇ ਵੱਲੋਂ ਪਿੱਛੇ ਨਹੀਂ ਹੈਗੀਆਂ ਤੁਸੀਂ ਮੌਕਾ ਤਾਂ ਦੇਓ ਜੇ ਆਪਾਂ ਗੱਲ ਕਰਦੀਏ ਉਹਨਾਂ ਸਾਰੇ ਮੁੰਡੇ ਨੇ ਬੱਚੇ ਉਹਦੇ ਜਿਹੜੀ ਕੁੜੀਆਂ ਸਭ ਤੋਂ ਅੱਗੇ ਨਿਕਲ ਜਾਂਦੀਆਂ ਜਦੋਂ ਰਿਜ਼ਲਟ ਆਉਂਦੇ ਨੇ 10ਵੀਂ ਬਾਰਵੀਂ ਤੇ ਜਿਹੜੇ ਜਿਹੀਆਂ ਅਖਬਾਰ ਕੋਲੋਂ ਕਿਤੇ ਨੂੰ ਲੱਗਦਾ 90% ਕੁੜੀਆਂ ਪਹਿਲੇ ਨੰਬਰ ਤੇ ਆਈਆਂ ਹੁੰਦੀਆਂ ਸੋ ਇਹ ਗੱਲ ਤਾਂ ਮੈਨੂੰ ਲੱਗਿਆ ਹੁਣ ਕਰਨ ਦੀ ਲੋੜ ਨਹੀਂ ਸਭ ਨੂੰ ਪਤਾ ਹੈ ਕਿ ਕੁੜੀਆਂ ਬਹੁਤ ਚੰਗੀਆਂ ਕਰ ਸਕਦੀਆਂ ਨੇ ਬਰਾਬਰ ਦੇ ਬੱਚੇ ਨੇ ਸਾਰੇ ਬਰਾਬਰ ਦੇ ਆਪਾਂ ਨੂੰ ਚਾਹੀਦਾ ਇਹ ਹੀ ਹਾਸੇ ਖੇਡੇ ਇਹੀ ਮਾਹੌਲ ਹੈ ਜਿਹੜਾ ਹੈ ਆਪਾਂ ਬੱਚਿਆਂ ਨੂੰ ਦੇਈਏ ਤੇ ਬੱਚੇ ਅੱਗੇ ਵਧਣ ਰੱਖੀਆਂ ਕਰਾਂ ਤੇ ਤੁਹਾਡੇ ਸਾਰਿਆਂ ਦਾ ਵੀ ਇੱਥੇ ਆਨਲਾਈਨ ਬਹੁਤ ਫੈਜੇ ਵਸ਼ੁਕਰਾਨਾ ਕਰਦੀਆਂ ਧੰਨਵਾਦ ਕਰਦੀਆਂ ਤੁਸੀਂ ਸਮਾਂ ਕੱਢਿਆ ਇੰਨੀ ਠੰਡ 'ਚ ਤੁਸੀਂ ਇੱਥੇ ਪਹੁੰਚੇ ਹੋ ਤੁਹਾਡਾ ਇੱਥੇ ਆ ਜੀ ਆਇਆਂ ਤੇ ਬਹੁਤ-ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹੋਰ ਵੀ ਆਰਟਿਸਟ ਕਰਦੇ ਆ ਤੇ ਪਰ ਜਿਹੜਾ ਇਹ ਲੋਹੜੀਆਂ ਦਾ ਫੰਕਸ਼ਨ ਆ ਇਹ ਬਿਲਕੁਲ ਹੀ ਵੱਖਰਾ ਇੱਦਾਂ ਦਾ ਕਿਤੇ ਵੀ ਹੋਰ ਨਹੀਂ ਹੁੰਦਾ ਤੇ ਇੱਕ ਤਾਂ ਧੀਆਂ ਦੀ ਲੋੜੀ ਜਿਹੜੀ ਆ ਉਹਦੇ ਨਾਲ ਜਿਹੜਾ ਜੈਂਟਰ ਦਾ ਜਿਹੜਾ ਹੈਗਾ ਵਖਰੀਮਾ ਆ ਆਪਾਂ ਧੀ ਪੁੱਤ ਵਿੱਚ ਫਰਕ ਪੁਰਾਣੇ ਜ਼ਮਾਨੇ 'ਚ ਕਰਦੇ ਸੀ ਉਹ ਨਾ ਹੋਵੇ ਉਹਦਾ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਜਾਂਦਾ ਤੇ ਦੂਜੀ ਗੱਲ ਇੰਨੀ ਵੱਡੀ ਗਿਣਤੀ ਦੇ ਵਿੱਚ ਧੀਆਂ ਦੀ ਲੋੜੀ ਜਿਹੜੀ ਆ ਉਹ ਪਾਈ ਜਾਨੀ ਇੱਕ ਬਹੁਤ ਖੁਸ਼ੀ ਸਾਨੂੰ ਦਿੰਦੀ ਆ ਕਿਉਂਕਿ ਜਦੋਂ ਛੋਟੀਆਂ ਬੱਚੀਆਂ ਮਾਮਾਂਆਂ ਦੀਆਂ ਗੋਦੀਆਂ 'ਚ ਦੇਖਦੇ ਆ ਉਹਨਾਂ ਦੇ ਚਿਹਰਿਆਂ 'ਤੇ ਮੁਸਕਾਨ ਦੇਖਦੇ ਆ ਤੇ ਆਪਣੇ ਮਨ ਨੂੰ ਬਹੁਤ ਖੁਸ਼ੀ ਸ਼ਾਂਤੀ ਮਿਲਦੀ ਆ ਪਿੰਦੂ ਜੌਲ ਤੇ ਉਹਨਾਂ ਦੀ ਸਾਰੀ ਟੀਮ ਇਹ ਪਿਛਲੇ 15 ਸਾਲ ਤੋਂ ਲੱਗੇ ਹੋਏ ਆ ਅਸੀਂ ਉਹਨਾਂ ਨਾਲ ਜੁੜੇ ਹੋਏ ਆ ਇਸ ਵਾਰੀ ਵੀ ਇੱਕ ਬਹੁਤ ਵਧੀਆ ਫੰਕਸ਼ਨ ਬਹੁਨੇ ਪੜਿਆ ਸਾਰੇ ਸੱਜਣ ਮਿੱਤਰ ਪਹੁੰਚੇ ਬੱਚੀਆਂ ਨੂੰ ਉਹਨਾਂ ਨੇ ਸਾਰਿਆਂ ਨੇ ਪਿਆਰ ਦਿੱਤਾ ਤੇ ਬਹੁਤ ਚੰਗਾ ਲੱਗਾ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਜਦੋਂ ਸ਼ੁਰੂਆਤ ਕੀਤੀ ਸੀ 200 ਕੁੜੀਆਂ ਦੀ ਕਹਿੰਦੇ ਲੋੜੀ ਪਾਈ ਸੀ ਤੇ ਹੁਣ 5100 ਜਿਹੜੀਆਂ ਕੁੜੀਆਂ ਦੀ ਲੋੜੀ ਪਾਈ ਗਈ ਹੈ ਤੇ ਇੱਕ ਤਰ੍ਹਾਂ ਦੀ ਪੰਜਾਬ ਵਿੱਚ ਇੱਕ ਲਹਿਰ ਖੜੀ ਹੋ ਗਈ ਹੈ ਇਹ ਬਹੁਤ ਸੋਹਣੀ ਗੱਲ ਆ ਜੀ ਬਾਕੀ ਵੀ ਇਲਾਕਿਆਂ ਦੇ ਵਿੱਚ ਇਹ ਕੰਮ ਹੋ ਰਿਹਾ ਹੋਰ ਇਹਨਾਂ ਨੂੰ ਵੀ ਕਰਨਾ ਚਾਹੀਦਾ ਜਿੱਥੇ ਅਸੀਂ ਹੋਰ ਫੰਕਸ਼ਨ ਨੇ ਵੱਡੇ ਵੱਡੇ ਕਰਦੇ ਆ ਉਥੇ ਲੋਹੜੀ ਵੀ ਜਿਹੜੀ ਆ ਉਹ ਧੀਾਂ ਦੀ ਮਨਾ ਕੇ ਇਹਨਾਂ ਨੂੰ ਬੱਚੇ ਪੁੱਤਾਂ ਦੇ ਬਰਾਬਰ ਕਿਉਂਕਿ ਪਹਿਲਾਂ ਪੁੱਤਾਂ ਦੀ ਚੰਨ ਚੜਿਆ ਬਾਪ ਦੇ ਵੇੜੇ ਵੀਰ ਘਰ ਪੁੱਤ ਜੰਮਿਆ ਇਹੀ ਬੋਲੀ ਪਾਦੇ ਹੁੰਦੇ ਸੀ ਸੋ ਧੀ ਜੰਮੀ ਤੇ ਵੀ ਉਨੀ ਖੁਸ਼ੀ ਮਨਾਈ ਜਾਵੇ ਇਹਦੇ ਲਈ ਉਦਮ ਕੀਤਾ ਗਿਆ ਸੋ ਬੜਾ ਪੋਜ਼ਿਟਿਵ ਰਿਸਪੌਂਸ ਮਿਲ ਰਿਹਾ ਜੀ ਬਹੁਤ ਖੁਸ਼ੀ ਦੀ ਤੁਹਾਡਾ ਬੇਨਤੀ ਹੈ ਗੱਜ ਕੇ ਭੱਜ ਬੁਲਾਓ ਵਾਇਲ ਜੀ ਦਾ ਖਾਲਸਾ ਉਹਨੇ بڑے ਸਨਨ ਮੁਖਤਲ ਸਨ ਸਾਡੇ ਸਾਰੇ ਅਮੀਰੇ ਫਤਹ ਵਾਲੀ ਗੱਲ ਹੈ ਮਾਨ ਸਾਹਿਬ ਐਜ਼ ਐਨ ਆਰਟਿਸਟ ਪਹਿਲੀ ਵਾਰੀ ਹਿਸਟਰੀਕ ਸੀਐਮ ਬਣੇ ਤੇ ਘਰ ਵਿੱਚ ਤੁਹਾਨੂੰ ਪਤਾ ਆਪਰ ਨਾਰਮਲ ਘਰ ਵਿੱਚ ਵੀ ਪਤਨੀ ਨੂੰ ਮੋਮ ਜਿਸ ਨੇ ਕਹਿੰਨੇ ਆ ਅਸਲੀ ਪਾਵਨ ਦੇ ਮਾਲਕ ਡਾਕਟਰ ਗੁਰਪ੍ਰੀਤ ਸਿੰਘ ਮਾਨ ਸਾਹਿਬਾ ਇਹਨਾਂ ਨੇ ਜਦੋਂ ਤਾਲੀਆਂ ਮਾਰਨ ਵਿੱਚ ਇੱਜ਼ਤ ਕੌਮਾਨ ਉਹਨਾਂ ਨੂੰ ਬਹੁਤ ਜ਼ਹੀਰ ਨੇ ਪੰਜਾਬ ਨੇ ਉਹਨਾਂ ਨੇ ਕਿੰਦੀ ਸੋਹਣੀ ਗੱਲ ਕੀਤੀ ਹੈ ਕਿ ਸਿਆਸਤ ਨਾਲ ਸੰਬੰਧਿਤ ਕੋਈ ਵੀ ਪ੍ਰੋਗਰਾਮ ਹੋਵੇ ਮੈਂ ਜਾਵਾਂ ਨਾ ਜਾਵਾਂ ਲੇਕਿਨ ਜਿੱਥੇ ਸਮਾਜ ਲਈ ਜੋ ਸਾਰੂ ਕੰਮ ਹੋ ਰਿਹਾ ਹੈ ਉਹ ਜਦ ਬੇਟੀਆਂ ਦੀ ਗੱਲ ਹੋਵੇ ਉੱਥੇ ਜ਼ਰੂਰ ਤਸ਼ੀਹ ਕਰਾ ਦੇ ਮੰਚ ਤੇ ਹੋਰ ਵੀ ਬਹੁਤ ਮਰਜ਼ ਸਾਡੇ ਭੈਣ ਜੀ ਵੀ ਤਸ਼ੀਹ ਕਰਵਾ ਨੇ ਮਾਨ ਜੋ ਗੈਸਸ ਵੀ ਸਾਹ ਜਦੋਂ ਮੈਂ ਐਂਟਰ ਹੋ ਰਿਹਾ ਸੀ ਤੇ ਬੜੀ ਸੁਰੀਲੀ ਆਵਾਜ਼ ਕਰਨਾ ਪੈ ਰਹੀ ਸੀ ਸਾਡੇ ਵਿਰਸੇ ਦੇ ਬਾਅਦ ਮੇਰੇ ਛੋਟੇ ਭਾਈ ਅਨਮੋਲ ਵਾਰਿਸ ਚੰਗਾ ਸੁਣ ਕਰਨਾ ਪਵੇ ਤੇ एनर्जेटिक ਹੋ ਜਾਂਦਾ ਬੰਦਾ ਐਸਐਸਪੀ ਸਰਬ ਰੱਖਿਆ ਖੇਸ਼ੇ ਫਰਵਾਹ ਨੇ ਸਾਰਿਆਂ ਨੂੰ ਦਰਜਾ ਬਦਲਦਾ ਸਸੀ ਕਾਮ ਮੈਂ ਪਿੰਡੂ ਜੋੜ ਸਾਹਿਬ ਦਾ ਸਾਨੂੰ ਸਾਰਿਆਂ ਨੂੰ ਫਕਰ ਹੋਣਾ ਚਾਹੀਦਾ ਕਿ ਸਾਡੇ ਭਾਈ ਇੱਥੋਂ ਪਰਦੇਸਾਂ ਚ ਗਏ ਇੰਨੀ ਤਰੱਕੀ ਕੀਤੀ ਬੇਸ਼ੱਕ ਇਹ ਇੰਗਲੈਂਡ ਰੈਂਕ ਕਿਤੇ ਰਹਿਣ ਅਮਰੀਕਾ ਰਹਿਣ ਤੇਰੇ ਨਾਲ ਆਪਣੇ ਪਿੰਡਾਂ ਦੀ ਧਰਤ ਦਾ ਫੀਕਰ ਇਨਾ ਨੇ ਹਮੇਸ਼ਾ ਆਪਣੇ ਪਿੰਡ ਦਾ ਕੀਤਾ ਆਪਣੇ ਲੋਕਾਂ ਦਾ ਕੀਤਾ ਬੜੇ ਹੀ ਸਾਲਾਂ ਤੋਂ ਕੀਟੀਆਂ ਲਈ ਈਆਂ ਲਈ ਸੋਚ ਲੈਣੇ ਮੇਰੀ दिली ਖੁਆਸ਼ੀ ਹੈ ਕਿ ਹੈ ਤਾਂ ਸਰਦੀ ਲੇਕਿਨ ਜ਼ੋਰਦਾਰ ਤਾੜੀਆਂ ਪਿੰਡੀ ਦੌਰ ਸਾਲਾਂ ਸੁਪਰ ਕ੍ਰੀਏਟਿਵ ਪਾਵਰ ਤੇ ਰੱਬ ਆ ਪਰਮ ਨਿਰਗਾਰ ਹੈ ਜਿੱਤੇ ਕਮ ਦੇ ਸਾਡੀ ਜਾਨ ਹੈ ਜਿਦੋਂ ਮਰਜ਼ੀ ਲੈਦਾ ਹੈ ਇਹ ਉਹਦੀ ਅਨਚਾਈ ਹੋਈ ਰਚਨਾ ਹੈ ਕਹਨ ਰੱਬ ਤੋਂ ਬਾਅਦ ਅਗਰ ਕੋਈ ਕ੍ਰੀਏਟਿਵ ਪਾਵਰ ਹੈ ਤੇ ਉਹ ਔਰਤ ਹੈ ਉਹ ਮਾਵਾਂ ਨੇ ਉਹ ਬੇਟੀਆਂ ਨੇ ਉਹ ਧੀਆਂ ਨੇ ਉਹ ਭੈਣਾਂ ਨੇ ਹਿਸਤੀ ਦੇ ਵਿੱਚ ਹਿਸਤੀ ਨੂੰ ਟ੍ਰੇਸ ਕਰੀਏ ਤੇ ਬਹੁਤ ਡਿਸਕ੍ਰਿਮੀਨੇਸ਼ਨ ਹੋਈ ਹੈ اور اتنا خاص طور پہ ہر خطے پر گرو سا نے پہلی پاشا جو نانک دیو جی تو لے کے دسویں جوت جو کا جو بیٹیاں اور بیٹیا دیتی ہے اکویلٹی کا درجہ دیتا ہے چاہے وہ کروڑوں والی سے چکے ہے جدو چھوٹے چھوٹے لالا لالاں ਤਾਤੀ ਮਾਤਾ ਗੁਜਰਤ ਦੇਵੀ ਉਧਰ ਕੋ ਜੀ ਠੰਡੇ ਕੋਠੇ ਵਿੱਚ ਲੈ ਕੇ ਬੈਠੀ ਆ ਕਿਸੇ ਨੇ ਲਿਖਿਆ ਖੱਟੇ ਜਿਹੇ ਦੁਪੱਟੇ ਚਲ ਘੇਟੀ ਫਿਰੇ ਬਾਤਾਂ ਬੋਵੇਂ ਕੁੱਤ ਦੇ ਪੁੱਤਰ ਪਿਆਰੇ ਗਰਜ ਜਾਏ ਰੱਬ ਕਰਕੇ ਬੇਦਰਦ ਮਗਨ ਸਰਕਾਰੇ ਓ ਮਹਾਨ ਮਾਂ ਬਾਬਾ ਫਰੀਦ ਦੀ ਮਾਂ ਰਾਬੀਆ ਮਸਰੀ ਸ਼ਹੀਦੇ ਆਜਮ ਭਗਤ ਸਿੰਘ ਜੀ ਦੀ ਮਾਂ ਇਹ ਲੋਕੋ بڑے بڑے ਸੂਰਬੀਰ ਸੰਤ ਮਹਾਪੁਰਸ਼ ਯੋਧਿਆਂ ਨੂੰ ਰਵਈਆ ਫਨਕਾਰਾਂ ਪਲਵਾਨਾਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਨੂੰ ਉਹ ਇੱਜ਼ਤ ਨਾਮਿੰਦੀ ਜਿਸ ਪਹਿਲੀ ਬਾਸ਼ਾ ਗੁਰੂ ਨਾਨਕ ਦੇਵ ਜੀ ਸੰਧੀ ਬਾਦ ਦਾ ਨਾਰਾ ਔਰ ਔਰਤ ਦੇ ਹੱਥ ਵਿੱਚ ਨਾ ਨਾ ਰਮਾ ਦੇ ਸੋ ਉਦੋਂ ਤੋਂ ਲੈ ਕੇ ਹੁਣ ਤੱਕ ਆਪਾਂ ਉਹਨਾਂ ਦੇ ਨਾਮ ਲਿਵਾਇਆ ਕਿ ਚੰਗੇ ਕੰਮ ਕਰਦੇ ਰਹਿਣਾ ਚਾਹੀਦਾ ਆਕਰ ਮਜ਼ਦੂਰ ਵੀ ਚਲੇ ਜਾਣਾ ਤੇ ਮੀਨੇ ਨਰ ਨੇ ਵੀ ਚਲੇ ਜਾਣਾ ਪਤਾ ਹੀ ਕੋਈ ਕਿਦੋਂ ਪੈਕਅਪ ਹੋ ਜਾਂਦੀ ਹੈ ਇੱਥੇ ਰਹਿ ਜਾਂਦੇ ਮਹਿਕ ਮਨਾਰੇ ਉਸ ਤੋਂ ਪਹਿਲਾਂ ਕਿ ਬੁਲਾਵਾ ਆਵੇ ਕੁਝ ਨਾ ਕੁਝ ਛੱਛੇ ਕੰਮ ਕਰ ਜਾਣੇ ਚਾਹੀਦੇ ਆ ਔਰ ਕਿੰਤੂ ਜੌਰ ਸਾਹਿਬ ਅਰੋੜਾ ਦੇ ਦੋਸਤ ਸਾਹਿਬ ਮੈਂ ਇੱਕ ਬਣੀ ਫਿਰ ਮੁਬਾਰਕ ਵਾਲ ਜਿਨ੍ਹਾਂ ਜਿਨ੍ਹਾਂ ਨੇ ਇਹਦਾ ਸੋਨਾ ਕੰਮ ਲੰਬਿਆ ਬੇਟੀਆਂ ਦੀ ਲੋੜੀ ਪਾਉਂਦੇ ਨੇ ਬੇਟੀਆਂ ਦੀ شادی ਕਰਦੇ ਨੇ ਬਹੁਤ ਬਹੁਤ ਸ਼ੁਕਰੀਆ ਇਹਨਾਂ ਨੇ ਮੈਨੂੰ ਯਾਦ ਕੀਤਾ ਬੜੀ ਮਿਹਰਬਾਨੀ ਬਹੁਤ ਸ਼ੁਕਰੀਆ ਆਸ਼ੂ ਜੀ ਸੀਕੁਐਂਸ ਦੇ ਮੱਧ ਤਵਰ ਕਰ ਦਿੱਤੀ ਹੈ ਵਿਆਹ ਹੁੰਦੇ ਹੈਗੇ ਆ ਜੋੜਵੰਦ ਬੱਚੀਆਂ ਦੇ ਅੱਜ ਤੱਕ ਅਸੀਂ तकरीबन 110 ਪਛੀਆਂ ਦੇ ਜਿਹੜੇ ਲੋੜਵੰਦ ਬੱਚਿਆਂ ਦੇ ਵਿਆਹ ਇਸ ਸੰਸਥਾ ਵੱਲੋਂ ਕਰ ਚੁੱਕੇ ਆ। ਔਰ ਮੈਂ ਸਟੇਜ ਤੇ ਬ੍ਰਾਹਮਣ ਸਾਰੇ ਮੈਡਮ ਰਾਜਨਾਲੀ ਜੀ ਚੇਅਰਪਰਸਨ ਨੇ ਮਹਿਲਾ ਕਮਿਸ਼ਨ ਨੇ ਉਹਨਾਂ ਦਾ ਵੀ ਦਿਲ ਦੇ ਦਿਲਿਆਂ ਘਰਾਈਆਂ ਤੋਂ ਸਾਰੀ ਟੀਮ ਵੱਲੋਂ ਪਹਿਲਾਂ ਤੋਂ ਸ਼ੁਕਰੀਆ ਬੁਧਾਰ ਕਰਨਾ ਨਾਲ ਹੀ श्री मंगलबासी जी मल्ली साहब सारे चेयरमैन अनुबंधमटासने ओना दा भी असि इथे हुन ते बहुत बहुत خیرਮਤਨ ਕਰਦੇ ਆ प्रिंसिपल प्रेम कुमार जी अरे ही उन्ते उन्ते बहुत ही ਸਾਡੇ ਸਤਿਕਾਰਯੋਗ श्री ਹਰਕਮਲਪ੍ਰੀਤ ਸਿੰਘ ਖੱਟ ਜੀ ਸੋ ਜਾਨੇ ਐਸਐਸਪੀ ਫਲੰਦਾ ਨੂਰਨ ਨੇ ਉਹ ਸਾਰਾ ਐਸਸੀ ਨੂੰ ਮੈਨੇਜ ਕਰ ਰਹੇ ਨੇ ਅਸੀਂ ਉਹਨਾਂ ਦਾ ਵੀ ਇੱਥੇ ਹੁਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਹੁਣ ਮੈਂ ਬੇਨਤੀ ਕਰਾਂਗਾ ਸ਼੍ਰੀ ਮਨਮੋਹਨ ਮਹਾਰਾਜ ਜੀ ਨੂੰ ਉਹ ਸਟੇਜ ਤੇ ਹੋਣ ਔਰ ਜਨਤਾ ਦੇ ਰੂਬਰੂ ਹੋਣ ਸ਼੍ਰੀ ਮਨਮੋਹਨ ਮਹਾਰਾਜ ਜੀ